ਮੋਗਾ ਸਥਿਤ ਨੂਰ ਸਟੱਡ ਫਾਰਮ ਤੇ ਹਾਰਸ ਬਰੀਡਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਕਰਵਾਈ ਗਈ ਮਾਰਵਾੜੀ ਇੰਡੀਅਨ ਹਾਰਸ ਚੈਂਪੀਅਨਸ਼ਿਪ ਨੇ ਹੁਣ ਮੁਲਕ ਭਰ ਦੇ ਵਿੱਚ ਘੋੜਿਆਂ ਅਤੇ ਘੋੜੀਆਂ ਦੀ ਚੈਂਪੀਅਨਸ਼ਿਪ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਘੋੜਿਆਂ ਦੇ ਇਸ ਮੁਕਾਬਲੇ ਦੇ ਵਿੱਚ ਮੁਲਕ ਭਰ ਦੇ ਵਿੱਚੋਂ 400 ਤੋਂ ਵੱਧ ਮਾਰਵਾੜੀ ਨਸਲ ਦੇ ਘੋੜੇ, ਘੋੜੀਆਂ ਅਤੇ ਵਛੇਰੀਆਂ ਨੇ ਹਿੱਸਾ ਲਿਆ। 3 ਦਿਨ ਤੱਕ ਚੱਲੀ ਇਸ ਚੈਂਪੀਅਨਸ਼ਿਪ ਦੇ ਵਿੱਚ ਚੈਂਪੀਅਨ ਬਣੇ ਘੋੜੇ ਅਤੇ ਘੋੜੀਆਂ ਦੇ ਮਾਲਕਾਂ ਨੇ ਜਿੱਥੇ ਮੈਸੀ ਟਰੈਕਟਰ ਜਿੱਤਿਆ, ਉੱਥੇ ਹੀ ਜੇਤੂ ਘੋੜੇ ਅਤੇ ਘੋੜੀਆਂ ਤੇ ਵਛੇਰਿਆਂ ਦੇ ਮਾਲਕਾਂ ਨੂੰ ਬੁਲਟ ਮੋਟਰਸਾਈਕਲ ਅਤੇ ਸਪਲੈਂਡਰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਚੈਂਪੀਅਨਸ਼ਿਪ ਦੇ ਵਿੱਚ ਚੈਂਪੀਅਨ ਬਣੀ ਰਾਣੀ ਜਿੰਦਾ ਘੋੜੀ ਦੇ ਮਾਲਕ ਨਰਾਇਣ ਸਿੰਘ ਨੇ ਦੱਸਿਆ ਕਿ ਉਹ ਰਾਜਸਥਾਨ ਤੋਂ ਆਪਣੀ ਘੋੜੀ ਲੈ ਕੇ ਚੈਂਪੀਅਨਸ਼ਿਪ ਦੇ ਵਿੱਚ ਆਏ ਸਨ ਅਤੇ ਇਹ ਪਹਿਲੀ ਵਾਰ ਹੋਇਆ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਇੰਨਾ ਮਾਣ ਅਤੇ ਸਨਮਾਨ ਮਿਲਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਘੋੜੀ 17ਵੀਂ ਵਾਰ ਚੈਂਪੀਅਨਸ਼ਿਪ ਜਿੱਤੀ ਹੈ।
घोड़ी का नाम रानी जिंदा है सर।
ਅੱਜ ਕਿਸ ਤਰ੍ਹਾਂ ਲੱਗ ਰਿਹਾ ਆਪਾਂ ਨੂੰ?
अच्छा लग रहा है सर, मेरी घोड़ी प्राइज जीता है, ट्रैक्टर जीता है, उससे बड़ा अच्छा लगेगा है।
ਹੁਣ ਤੱਕ ਕਿੰਨੇ ਕੁ ਚੈਂਪੀਅਨਸ਼ਿਪ ਜਿੱਤ ਚੁੱਕੇ ਹੈ?
ये 16 चैंपियनशिप जी। यहाँ का सिस्टम, यहाँ का बंदोबस्त, यहाँ का जो घोड़ों का रख रखाव बहुत अच्छा है।
ਉਧਰ ਨੂਰ ਸਟੱਡ ਫਾਰਮ ਦੇ ਮਾਲਕ ਨੇ ਇਸ ਚੈਂਪੀਅਨਸ਼ਿਪ ਨੂੰ ਪੰਜਾਬ ਦੇ ਲਈ ਮਾਣ ਵਾਲੀ ਗੱਲ ਦੱਸਿਆ। ਉਹਨਾਂ ਨੇ ਕਿਹਾ ਕਿ ਬਿਨਾਂ ਪੱਖਪਾਤ ਦੇ ਇਹ ਮੁਕਾਬਲਾ ਕਰਵਾਇਆ ਗਿਆ। ਪਹਿਲੇ ਦੂਜੇ ਨੰਬਰ ਤੇ ਰਹਿਣ ਵਾਲੇ ਘੋੜੇ ਅਤੇ ਘੋੜੀ ਦੇ ਮਾਲਕਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਗਿਆ। ਉਹਨਾਂ ਮੌਜੂਦਾ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਉਹ ਵੱਧ ਚੜ੍ਹ ਕੇ ਘੋੜੇ ਘੋੜੀਆਂ ਦੇ ਪਾਲਣ ਨੂੰ ਤਰਜੀਹ ਦੇਣ, ਕਿਉਂਕਿ ਇਹ ਧੰਦਾ ਜਿੱਥੇ ਲਾਹੇਵੰਦ ਹੈ ਅਤੇ ਇਸ ਦੇ ਨਾਲ ਜੁੜ ਕੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਸਕਣਗੇ।
ਬਾਬਾ ਜੀ ਦੀ ਮਿਹਰ ਨਾਲ ਆਪਣੇ ਇੰਡੀਆ ਸਭ ਤੋਂ ਵੱਡਾ ਸ਼ੋਅ ਆਪਾਂ ਆਪਣੇ ਫਾਰਮ ਤੇ ਆਰਗੇਨਾਈਜ਼ ਕੀਤਾ ਤੇ ਇਹ ਸਾਰੇ ਮਾਰਵਾੜੀ ਨਸਲ ਦੇ ਘੋੜੇ ਪਹੁੰਚੇ ਜੀ। ਸਾਰੇ ਇੰਡੀਆ ਚੋਂ ਆਇਆ, ਕੋਈ ਉੱਤਰਾਖੰਡ ਤੋਂ ਆਇਆ ਜੀ ਘੋੜਾ, ਕੋਈ ਰਾਜਸਥਾਨ ਤੋਂ, ਗੁਜਰਾਤ ਤੋਂ, ਮਹਾਰਾਸ਼ਟਰ ਤੋਂ, ਸਭ ਥਾਵਾਂ ਤੋਂ ਅਲੱਗ-ਅਲੱਗ ਸ਼ਹਿਰਾਂ ਚੋਂ ਆਏ ਜੀ, ਆਪਣੇ ਪੰਜਾਬ ਚੋਂ ਵੀ ਅਲੱਗ-ਅਲੱਗ ਸ਼ਹਿਰਾਂ ਚੋਂ ਆਏ ਜੀ। ਪਹਿਲੇ ਨੂੰ ਟਰੈਕਟਰ ਰੱਖਿਆ ਜੀ ਇਨਾਮ, ਦੂਜੇ ਨੂੰ ਬੁਲਟ ਮੋਟਰਸਾਈਕਲ, ਤੀਜੇ ਨੂੰ ਸਪਲੈਂਡਰ ਤੇ ਬਾਕੀ 10 ਪੋਜੀਸ਼ਨ ਤੱਕ ਜੀ ਆਪਾਂ ਸਾਰਿਆਂ ਨੂੰ ਇਨਾਮ ਦੇ ਰਹੇ ਹਾਂ ਜੀ। ਤੁਸੀਂ ਚੰਗੀ ਘੋੜੀ ਰੱਖਦੇ ਆ ਜੀ, ਚੰਗਾ ਘੋੜਾ ਹੋਵੇ, ਘੋੜੀ ਹੋਵੇ ਤੁਹਾਡੇ ਕੋਲ, ਚੰਗਾ ਬੱਚਾ ਬੱਚੀ ਆ, ਇੰਡੀਆ 'ਚੋਂ, ਸਾਰੇ ਇੰਡੀਆ 'ਚੋਂ ਤੁਹਾਨੂੰ ਬਸ ਆਪਣਾ ਨਾਂ ਦੱਸਣ ਦੀ ਲੋੜ ਆ, ਸਾਰੇ ਇੰਡੀਆ 'ਚੋਂ ਲੋਕ ਅਪਰੋਚ ਕਰਨਗੇ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਨੌਜਵਾਨ ਪੀੜ੍ਹੀ ਆਪਣੀ ਤੁਸੀਂ ਲਾ ਲਓ ਗਲਤ ਟਰੈਕ ਵਾਲੇ ਪਾਸੇ ਅੱਜ ਕੱਲ੍ਹ ਹੋਈ ਹੋਈ ਹੈ, ਜਿਵੇਂ ਆਪਣੇ ਸੁਣਦੇ ਹੀ ਆ, ਨਿਊਜ਼ਾਂ ਵੀ ਵੇਖਦੇ ਆ ਨਸ਼ਿਆਂ ਵਾਲੇ ਪਾਸੇ, ਉਸ ਚੀਜ਼ ਤੋਂ ਹੀ ਬਚਾਅ ਰਹੂਗਾ। ਜੋ ਧਿਆਨ ਹੀ ਜਾਨਵਰਾਂ 'ਚ ਰਹਿਣਾ ਜੀ ਸੁਬਾਹ ਸ਼ਾਮ, ਤੇ ਉਸ ਚੀਜ਼ ਬਾਰੇ ਸੋਚਣ ਦਾ ਧਿਆਨ ਹੀ ਨਹੀਂ ਰਹਿਣਾ ਜੀ ਇਸ ਤੋਂ ਬਿਨਾਂ।
ਇਸ ਚੈਂਪੀਅਨਸ਼ਿਪ ਨੂੰ ਕਰਵਾਉਣ ਦੇ ਲਈ ਹਾਰਸ ਬਰੀਡਰ ਵੈਲਫੇਅਰ ਸੁਸਾਇਟੀ ਦੇ ਮਾਲਕਾਂ ਨੇ ਇਸ ਉਪਰਾਲੇ ਦੀ ਜਿੱਥੇ ਸ਼ਲਾਘਾ ਕੀਤੀ ਹੈ, ਉੱਥੇ ਉਹਨਾਂ ਨੇ ਅੱਗੇ ਇਸ ਚੈਂਪੀਅਨਸ਼ਿਪ ਨੂੰ ਹੋਰ ਵੀ ਵੱਡੇ ਪੱਧਰ ਤੇ ਕਰਵਾਉਣ ਦੀ ਗੱਲ ਕਹੀ ਹੈ।
ਸਾਰੀ ਕੰਟਰੀ ਦੇ ਵਿੱਚੋਂ ਜਿਹੜੇ ਆ ਘੋੜੇ ਇੱਥੇ ਲੋਕ ਲੈ ਕੇ ਆਏ, ਤਾਮਿਲਨਾਡੂ ਦੇ ਵਿੱਚੋਂ ਵੀ, ਮਹਾਰਾਸ਼ਟਰ ਦੇ ਵਿੱਚੋਂ ਵੀ, ਅਹਿਮਦਾਬਾਦ, ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ, ਤਕਰੀਬਨ ਸਾਰੀ ਕੰਟਰੀ ਦੇ ਵਿੱਚੋਂ ਹੀ ਜਿਹੜੇ ਘੋੜੇ ਇੱਥੇ ਆਏ। ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਸਾਡੇ ਸਾਰਿਆਂ ਦੀ ਮਿਹਨਤ ਨੂੰ ਬੂਰ ਪਿਆ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਘੋੜੇ ਇੱਕ ਇੱਕ ਰਿੰਗ ਦੇ ਵਿੱਚ ਆਏ। ਇਹ ਸਮਝ ਲਓ ਵੀ ਤੁਸੀਂ ਇੰਡੀਆ ਦੇ ਵਿੱਚ ਜੋ ਲੋਕ ਦੱਸ ਰਹੇ ਆ ਵੀ ਇੰਡੀਆ ਦੇ ਵਿੱਚ ਪੁਰਾਣੀ ਵੀ ਹਿਸਟਰੀ ਜਿਹੜੀ ਆ, ਅੱਜ ਤੱਕ ਇੰਨੀ ਗਿਣਤੀ ਸ਼ੋਅ ਦੇ ਵਿੱਚ ਘੋੜਿਆਂ ਦੀ ਨਹੀਂ ਹੋਈ। ਤੇ ਗੁਰੂ ਸਾਹਿਬ ਅੱਗੇ ਨਮਸਕਾਰ ਕਰਦਾ ਕਿ ਵਾਹਿਗੁਰੂ ਕਿਰਪਾ ਕਰਨ, ਸਾਨੂੰ ਐਵੇਂ ਸਾਰਿਆਂ ਨੂੰ ਸਮੱਤ ਬਖਸ਼ਣ, ਸਾਰੇ ਜਾਣੇ ਅਸੀਂ ਵਧੀਆ ਜੱਜਮੈਂਟ ਦੇ ਨਾਲ ਇਹ ਜਿਹੜੇ ਆ ਸ਼ੋਅ ਕਰਵਾਈਏ।
ਸ਼ਨੀ ਜੀ ਨੇ ਜੋ ਮੇਲਾ ਕਰਾਇਆ, ਮੈਂ ਤਾਂ ਇਹ ਪਹਿਲੀ ਵਾਰੀ ਇੰਨਾ ਅੱਛਾ ਮੇਲਾ ਦੇਖਿਆ, ਕਿਉਂਕਿ ਇਹਨਾਂ ਨੇ ਕਿਸੇ ਵਾਸਤੇ ਕੋਈ ਕਮੀ ਨਹੀਂ ਛੱਡੀ। ਜੋ ਇਹਦਾ ਹਾਰਸ ਦਾ ਗਰਾਊਂਡ ਸੀਗਾ ਜਿੱਥੇ ਸ਼ੋਅ ਹੋ ਰਹੇ ਸੀਗੇ, ਇਹ ਪਹਿਲੀ ਵਾਰ ਵੇਖਿਆ ਵੀ ਨਹੀਂ ਤਾਂ ਜਿਹੜੇ ਜੱਜਸ ਆ ਉਹਨਾਂ ਦੇ ਸਿਰ ਦੇ ਵਿੱਚ ਮਿੱਟੀ ਪੈਂਦੀ ਰਹਿੰਦੀ ਆ, ਤੇ ਗ੍ਰੀਨਰੀ ਸੀਗੀ ਤੇ ਬਿਲਕੁਲ A1 ਫੈਸਲਾ ਹੋਇਆ ਸਾਰਾ, ਜੋ ਜੱਜਾਂ ਨੇ ਫੈਸਲਾ ਵੀ A1 ਹੀ ਕੀਤਾ।
ਸੋ ਭਵਿੱਖ ਦੇ ਵਿੱਚ ਅਜਿਹੇ ਮੁਕਾਬਲੇ ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਨੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਘੋੜੇ ਘੋੜੀਆਂ ਦੇ ਪਾਲਣ ਦਾ ਰੁਝਾਨ ਹੋਰ ਵੀ ਵੱਧ ਸਕੇ, ਕਿਉਂਕਿ ਇਹ ਇੱਕ ਲਾਹੇਵੰਦ ਧੰਦਾ ਹੈ ਅਤੇ ਘੋੜੇ ਪਾਲਕ ਬਣ ਕੇ ਨੌਜਵਾਨ ਚੰਗਾ ਮੁਨਾਫਾ ਵੀ ਕਮਾ ਸਕਦੇ ਨੇ। Sarabjit Rauli, PTC news, Moga.